ਅੰਮ੍ਰਿਤਸਰ ਮੰਦਰ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਇੱਕ ਮੁੱਖ ਲੋੜੀਂਦੇ ਅੱਤਵਾਦੀ ਦੋਸ਼ੀ ਨੂੰ NIA ਨੇ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਹਿਚਾਣ ਸ਼ਰਨਜੀਤ ਕੁਮਾਰ ਉਰਫ ਸਨੀ ਵਜੋਂ ਹੋਈ ਹੈ, ਜਿਹੜਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਭੈਣੀ ਬਾਂਗਰ ਕਾਦੀਆਂ ਦਾ ਵਸਨੀਕ ਹੈ। ਉਸ ਨੂੰ ਬਿਹਾਰ ਦੇ ਗਿਆ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀ 15 ਮਾਰਚ ਦੀ ਸਵੇਰ ਨੂੰ ਹੋਏ ਅੱਤਵਾਦੀ ਹਮਲੇ ਦੀ ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀ। ਇਹ ਗ੍ਰਨੇਡ ਹਮਲਾ ਗੁਰਸਿੱਧਕ ਸਿੰਘ ਅਤੇ ਵਿਸ਼ਾਲ ਗਿੱਲ ਨਾਮ ਦੇ ਦੋਸ਼ੀਆਂ ਦੁਆਰਾ ਕੀਤਾ ਗਿਆ ਸੀ, ਜੋ ਕਿ ਵਿਦੇਸ਼ੀ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ਾਂ ਤੇ ਕੰਮ ਕਰਦੇ ਸਨ। ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ। NIA ਜਾਂਚਾਂ ਤੋਂ ਪਤਾ ਲੱਗਿਆ ਹੈ ਕਿ ਹੈਂਡਲਰਾਂ ਦੀ ਯੂਰਪ, ਅਮਰੀਕਾ ਅਤੇ ਕੈਨੇਡਾ ਵਿੱਚ ਅੰਤਰਰਾਸ਼ਟਰੀ ਮੌਜੂਦਗੀ ਸੀ। ਇਹਨਾਂ ਨੇ ਭਾਰਤ ਵਿੱਚ ਆਪਣੇ ਜ਼ਮੀਨੀ ਪੱਧਰ ਦੇ ਸੰਚਾਲਕਾਂ ਨੂੰ ਅੱਤਵਾਦੀ ਹਾਰਡਵੇਅਰ, ਫੰਡ, ਲੌਜਿਸਟਿਕ ਸਹਾਇਤਾ ਅਤੇ ਨਿਸ਼ਾਨੇ ਦੇ ਵੇਰਵੇ ਮੁਹੱਈਆ ਕਰਵਾਏ ਸਨ। ਚਾਰ ਗ੍ਰਨੇਡਾਂ ਦੀ ਇੱਕ ਖੇਪ ਉਕਤ ਦੋਸ਼ੀ ਸ਼ਰਨਜੀਤ ਕੁਮਾਰ ਉਰਫ ਸਨੀ ਨੂੰ ਇਸੇ ਸਾਲ ਦੇ 1 ਮਾਰਚ ਨੂੰ ਗੁਰਦਾਸਪੁਰ ਦੇ ਬਟਾਲਾ ਵਿਖੇ ਇੱਕ ਹੋਰ ਗ੍ਰਿਫਤਾਰ ਕੀਤੇ ਹੋਏ ਦੋਸ਼ੀ ਤੋਂ ਪ੍ਰਾਪਤ ਹੋਈ ਸੀ। ਉਸ ਦੇ ਬਦਲੇ ਦੇ ਵਿੱਚ ਹਮਲੇ ਤੋਂ ਸਿਰਫ 2 ਦਿਨ ਪਹਿਲਾਂ ਗੁਰਸਿੱਧਕ ਅਤੇ ਵਿਸ਼ਾਲ ਨੂੰ ਇੱਕ ਗ੍ਰਨੇਡ ਸੌਂਪਿਆ ਗਿਆ ਸੀ। ਇਸ ਖੇਤਰ ਦੀ ਤਲਾਸ਼ੀ ਲੈਣ ਤੋਂ ਬਾਅਦ ਸ਼ਰਨਜੀਤ ਬਟਾਲਾ ਤੋਂ ਫਰਾਰ ਹੋ ਗਿਆ ਸੀ, ਪਰ ਆਖਿਰਕਾਰ ਤਕਨੀਕੀ ਖੁਫੀਆ ਜਾਣਕਾਰੀ ਦੇ ਜ਼ਰੀਏ ਸ਼ਰਨਜੀਤ ਕੁਮਾਰ ਉਰਫ ਸਨੀ ਨੂੰ ਬਿਹਾਰ ਦੇ ਗਿਆ ਤੋਂ ਲੱਭ ਹੀ ਲਿਆ ਗਿਆ ਤੇ ਹੁਣ ਅਗਲੇਰੀ ਜਾਂਚ ਪੜਤਾਲ ਜ਼ੋਰਾਂ ਤੇ।